ਸਾਰੇ ਭਾਈ ਭੈਣਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਅਤੇ ਬਰਕਤ ਦੇਵੇ। ਅਸੀਂ ਪਰਮੇਸ਼ਵਰ ਦੇ ਬਹੁਤ ਬਹੁਤ ਧੰਨਵਾਦੀ ਹਾਂ। ਮੇਰੇ ਭਾਈਓ ਭੈਣੋ, ਇੱਕ ਵਾਰੀ ਫੇਰ ਅਸੀਂ ਪਰਮੇਸ਼ਵਰ ਦੇ ਜਿਉਂਦੇ ਅਤੇ ਸੱਚੇ ਵਚਨ ਨੂੰ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਆਏ ਹਾਂ। ਅਸੀਂ ਪਰਮੇਸ਼ਵਰ ਜੀ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਪਰਮੇਸ਼ਵਰ ਜੀ ਦੀਆਂ ਭਲਾਈਆਂ ਦੇ ਲਈ ਅਸੀਂ ਧੰਨਵਾਦੀ ਹਾਂ। ਸੋ ਅੱਜ ਦਾ ਵਿਸ਼ਾ ਹੈ ਪਰਤਾਵਿਆਂ ਤੋਂ ਬਾਅਦ ਬਰਕਤ। ਪਰਤਾਵਿਆਂ ਦੇ ਪਿੱਛੋਂ ਕੀ ਹੈ? ਬਰਕਤ। ਸੋ ਇਸ ਵਿਸ਼ੇ ਦੇ ਉੱਤੇ ਅੱਜ ਅਸੀਂ ਵਿਚਾਰ ਕਰਨਾ। ਇਸ ਵਿਸ਼ੇ ਦੇ ਉੱਤੇ ਅਸੀਂ ਸਾਰਿਆਂ ਨੇ ਖਿਆਲ ਕਰਨਾ ਹੈ ਕਿ ਬਾਈਬਲ ਪ੍ਰੀਖਿਆਵਾਂ ਦੇ ਬਾਰੇ ਸਾਨੂੰ ਕੀ ਦੱਸਦੀ ਹੈ, ਬਾਈਬਲ ਸਾਨੂੰ ਪਰਤਾਵਿਆਂ ਦੇ ਬਾਰੇ ਕੀ ਕਹਿੰਦੀ ਹੈ, ਬਾਈਬਲ ਸਾਨੂੰ ਅਜਮਾਇਸ਼ਾਂ ਦੇ ਬਾਰੇ ਕੀ ਕਹਿੰਦੀ ਹੈ। ਅੱਜ ਬਹੁਤ ਸਾਰੇ ਲੋਕ ਪ੍ਰੀਖਿਆਵਾਂ ਦੇ ਵਿੱਚ ਦੀ ਗੁਜ਼ਰ ਰਹੇ ਆ, ਬਹੁਤ ਸਾਰੇ ਲੋਕ ਅੱਜ ਪਰਤਾਵਿਆਂ ਦੇ ਵਿੱਚ ਦੀ ਗੁਜ਼ਰ ਰਹੇ ਨੇ। ਮੇਰੇ ਭਾਈਓ ਤੇ ਭੈਣੋ, ਮੈਂ ਤੁਹਾਨੂੰ ਪਰਮੇਸ਼ਵਰ ਦੇ ਜਿਉਂਦੇ ਅਤੇ ਸੱਚੇ ਕਲਾਮ ਦੇ ਨਾਲ ਰੂਬਰੂ ਕਰਾਉਣਾ ਚਾਹੁੰਦਾ। ਸੋ ਅੱਜ ਦੇ ਵਿਸ਼ੇ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਆਪ ਜੀ ਦੇ ਅੱਗੇ ਬੇਨਤੀ ਹੈ, ਜੇਕਰ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਤੁਸੀਂ ਸਾਡੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਸਾਡੇ ਚੈਨਲ ਦੇ ਵਸੀਲੇ ਦੇ ਨਾਲ ਸਾਡੇ ਚੈਨਲ ਦੇ ਦੁਆਰਾ ਜਿੰਨੀਆਂ ਵੀ masih Parchar ਦੀਆਂ ਵੀਡੀਓ ਹੁੰਦੀਆਂ ਨੇ, ਉਹਨਾਂ ਨੂੰ ਤੁਸੀਂ ਲਾਈਕ ਕਰੋ ਅਤੇ ਦੂਸਰਿਆਂ ਨੂੰ ਸ਼ੇਅਰ ਕਰੋ ਤਾਂ ਕਿ ਪਰਮੇਸ਼ਵਰ ਜੀ ਦਾ ਵਚਨ ਜਿਹੜਾ ਸਾਰਿਆਂ ਤੱਕ ਪਹੁੰਚ ਸਕੇ। ਮੇਰੇ ਭਾਈਓ ਭੈਣੋ, ਅਸੀਂ ਪਰਮੇਸ਼ਵਰ ਦੇ ਬਹੁਤ ਬਹੁਤ ਧੰਨਵਾਦੀ ਹਾਂ, ਪਰਮੇਸ਼ਵਰ ਦੀਆਂ ਭਲਾਈਆਂ ਦੇ ਵਾਸਤੇ, ਪਰਮੇਸ਼ਵਰ ਦੀਆਂ ਨੇਕੀਆਂ ਦੇ ਵਾਸਤੇ। ਔਰ ਜੇਕਰ ਕੋਈ ਵੀ ਤੁਹਾਡਾ ਪ੍ਰਾਰਥਨਾ ਦਾ ਵਿਸ਼ਾ ਹੋਵੇ ਤਾਂ ਤੁਸੀਂ ਜਦੋਂ YouTube ਦੇ ਉੱਤੇ ਸਾਡੀ ਵੀਡੀਓ ਨੂੰ ਵੇਖਦੇ ਹੋ ਤੇ ਹੇਠਾਂ ਕਮੈਂਟਾਂ ਦੇ ਵਿੱਚ ਆਪਣਾ ਨਾਮ, ਪਤਾ, ਐਡਰੈਸ ਤੇ ਆਪਣੇ ਪ੍ਰਾਰਥਨਾ ਦਾ ਵਿਸ਼ਾ ਲਿਖ ਕੇ ਸਾਨੂੰ ਭੇਜ ਸਕਦੇ ਹੋ। ਅਸੀਂ ਤੁਹਾਡੇ ਵਾਸਤੇ ਜ਼ਰੂਰ ਪ੍ਰਾਰਥਨਾ ਕਰਾਂਗੇ। ਸੋ ਪਰਮੇਸ਼ਵਰ ਆਪ ਜੀ ਨੂੰ ਵੱਡੀ ਬਰਕਤ ਦੇਵੇ। ਅਸੀਂ ਪਰਮੇਸ਼ਵਰ ਜੀ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਸੋ ਆਓ ਹੁਣ ਅਸੀਂ ਗੱਲਬਾਤ ਕਰਾਂਗੇ ਪਰਤਾਵਿਆਂ ਦੇ ਬਾਰੇ, ਪ੍ਰੀਖਿਆਵਾਂ ਦੇ ਬਾਰੇ।
ਮੇਰੇ ਭਾਈਓ ਭੈਣੋ, ਅੱਜ ਮੈਂ ਪਰਮੇਸ਼ਵਰ ਦੇ ਵਚਨ ਦੇ ਰਾਹੀਂ, ਪਰਮੇਸ਼ਵਰ ਦੇ ਜਿਉਂਦੇ ਕਲਾਮ ਦੇ ਰਾਹੀਂ, ਪਰਮੇਸ਼ਵਰ ਦੇ ਜਿਉਂਦੇ ਵਚਨ ਦੇ ਰਾਹੀਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਜਿਹੜੇ ਪਰਤਾਵੇ ਨੇ, ਜੋ ਮੈਂ ਤੁਹਾਡੇ ਨਾਲ ਪਹਿਲਾਂ ਗੱਲ ਕੀਤੀ ਸੀ, ਪਰਤਾਵਿਆਂ ਤੋਂ ਬਾਅਦ ਬਰਕਤ, ਪਰਤਾਵਿਆਂ ਦੇ ਪਿੱਛੋਂ ਬਰਕਤ। ਔਰ ਪ੍ਰੀਖਿਆਵਾਂ ਦਾ ਆਉਣਾ ਬਹੁਤ ਜ਼ਰੂਰੀ ਹੈ, ਪਰ ਪ੍ਰੀਖਿਆਵਾਂ ਜੇ ਪਰਮੇਸ਼ਵਰ ਦੀ ਵੱਲੋਂ ਹੋਣ ਤਾਂ, ਜੇ ਪ੍ਰੀਖਿਆਵਾਂ ਸਾਡੇ ਪਾਪਾਂ ਦੇ ਕਾਰਨ ਹੈ ਸਾਡੀ ਜ਼ਿੰਦਗੀ 'ਚ, ਜੇ ਸਾਡੀ ਜ਼ਿੰਦਗੀ 'ਚ ਅਜ਼ਮਾਇਸ਼ਾਂ ਇਸ ਲਈ ਆ ਰਹੀਆਂ ਆ ਕਿ ਅਸੀਂ ਪਰਮੇਸ਼ਵਰ ਤੋਂ ਦੂਰ ਆ, ਤੇ ਫਿਰ ਉਹ ਪ੍ਰੀਖਿਆਵਾਂ ਦਾ ਕੋਈ ਫਾਇਦਾ ਨਹੀਂ। ਪ੍ਰੀਖਿਆਵਾਂ ਜੇ ਸਾਡੀ ਜ਼ਿੰਦਗੀ ਵਿੱਚ ਮਸੀਹ ਯਿਸੂ ਵਿੱਚ ਚੱਲਦੇ ਹਾਂ, ਪ੍ਰਭੂ ਯੀਸ਼ੂ ਮਸੀਹ ਦੇ ਕਲਾਮ ਵਿੱਚ ਚੱਲਦੇ ਹਾਂ, ਜੇ ਪ੍ਰੀਖਿਆਵਾਂ ਪ੍ਰਭੂ ਯੀਸ਼ੂ ਮਸੀਹ ਦੇ ਵਿੱਚ ਵਿਸ਼ਵਾਸ ਦੇ ਨਾਲ ਚੱਲਦੇ ਹਾਂ ਔਰ ਸਹੀ ਢੰਗ ਨਾਲ ਚੱਲਦੇ ਹਾਂ ਵੀ ਸਾਡੀ ਜ਼ਿੰਦਗੀ 'ਚ ਆ ਰਹੀਆਂ ਨੇ, ਤਾਂ ਫਿਰ ਉਹਨਾਂ ਪ੍ਰੀਖਿਆਵਾਂ ਦੇ ਪਿੱਛੋਂ ਬਹੁਤ ਵੱਡੀ ਤੁਹਾਨੂੰ ਆਸ਼ੀਸ਼ ਮਿਲਣ ਵਾਲੀ ਹੈ। ਉਹਨਾਂ ਪ੍ਰੀਖਿਆਵਾਂ ਤੋਂ ਬਾਅਦ ਤੁਹਾਡੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਬਹੁਤ ਵੱਡੀਆਂ ਆਸ਼ੀਸ਼ਾਂ ਨੂੰ ਲੈ ਕੇ ਆਉਣ ਵਾਲਾ ਹੈ। ਮੇਰੇ ਭਾਈ ਭੈਣੋ, ਸੇਮ ਉਸੇ ਤਰ੍ਹਾਂ ਜਿਸ ਤਰ੍ਹਾਂ ਧਰਤੀ ਦੇ ਉੱਤੇ ਵਰਖਾ ਪੈਂਦੀ ਹੈ, ਜਿਸ ਤਰ੍ਹਾਂ ਧਰਤੀ ਦੇ ਉੱਤੇ ਬਾਰਿਸ਼ ਹੁੰਦੀ ਹੈ, ਪਰਮੇਸ਼ਵਰ ਇਸ ਤਰ੍ਹਾਂ ਫਿਰ ਆਪਣੀ ਕਿਰਪਾ ਨੂੰ ਤੁਹਾਡੇ ਜੀਵਨਾਂ ਦੇ ਅੰਦਰ ਬਹੁਤਾਤ ਦੇ ਨਾਲ ਜ਼ਾਹਿਰ ਕਰੇਗਾ। ਪਰਮੇਸ਼ਵਰ ਬਹੁਤਾਤ ਦੇ ਨਾਲ ਪਰਮੇਸ਼ਵਰ ਆਪਣੀ ਦਇਆ ਨੂੰ ਤੁਹਾਡੇ ਉੱਤੇ ਪ੍ਰਗਟ ਕਰੇਗਾ। ਮੇਰੇ ਭਾਈਓ ਭੈਣੋ, ਮੈਂ ਪਰਮੇਸ਼ਵਰ ਦੇ ਵਚਨ ਦੇ ਰਾਹੀਂ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦਾ। ਜਿਵੇਂ ਬੱਚਾ ਸਕੂਲ ਜਾਂਦਾ ਆ ਤੇ ਸਕੂਲ ਦੇ ਵਿੱਚ ਜੇ ਉਹ ਫਸਟ ਕਲਾਸ ਦੇ ਵਿੱਚ ਹੈ, ਜੇ ਉਹ ਪਹਿਲੀ ਕਲਾਸ ਦੇ ਵਿੱਚ ਹੈ, ਤੇ ਉਸ ਬੱਚੇ ਨੂੰ ਸਕੂਲ ਦੀ ਵੱਲੋਂ ਉਸ ਦਾ ਇਮਤਿਹਾਨ ਲਿਆ ਜਾਂਦਾ, ਜਿਹਨੂੰ ਅਸੀਂ ਪ੍ਰੀਖਿਆ ਕਹਿ ਦਿੰਦੇ ਆ, ਪ੍ਰੀਖਿਆ ਕਹਿ ਦਿੰਦੇ ਆ, ਜਿਹਨੂੰ ਅਸੀਂ ਐਗਜ਼ਾਮ ਬੋਲ ਦਿੰਦੇ ਆ। ਉਹ ਸਮਾਂ ਹੁੰਦਾ ਬੱਚੇ ਦੇ ਲਈ ਕਠਿਨ ਹੁੰਦਾ ਉਹ ਸਮਾਂ, ਪਰ ਜਿਹੜਾ ਬੱਚਾ ਉਹ ਪ੍ਰੀਖਿਆ ਦੇ ਸਮੇਂ, ਪੇਪਰਾਂ ਦੇ ਸਮੇਂ, ਪ੍ਰੀਖਿਆ ਦੇ ਸਮੇਂ ਜਿਹੜਾ ਬੱਚਾ ਐਗਜ਼ਾਮ ਦੇ ਵੇਲੇ ਉਹਦੇ ਵਿੱਚ ਦੀ ਸਫਲ ਹੋ ਕੇ ਨਿਕਲਿਆ, ਉਹ ਬੱਚਾ ਫਿਰ ਪਹਿਲੀ ਕਲਾਸ 'ਚ ਨਹੀਂ ਜਾਂਦਾ, ਉਹ ਬੱਚਾ ਫਿਰ ਦੂਸਰੀ ਕਲਾਸ ਵਿੱਚ ਚਲਾ ਜਾਂਦਾ। ਉਹ ਬੱਚਾ ਫਿਰ ਦੂਸਰੀ ਕਲਾਸ ਦੇ ਵਿੱਚ ਚਲਾ ਜਾਂਦਾ।
ਫਿਰ ਉਹ ਦੂਸਰੀ ਕਲਾਸ ਦੇ ਵੀ ਉਹਦੇ ਪੇਪਰ ਹੁੰਦੇ ਆ। ਫਿਰ ਉਹ ਸਕੂਲ ਜਿਹੜਾ ਆ, ਜਦੋਂ ਬੱਚਾ ਉਹਦੇ ਵਿੱਚ ਵੀ ਪਾਸ ਹੁੰਦਾ, ਉਹਨੂੰ ਤੀਸਰੀ ਕਲਾਸ ਵਿੱਚ ਲੈ ਜਾਂਦਾ। ਫਿਰ ਤੀਸਰੀ ਤੋਂ ਚੌਥੀ ਕਲਾਸ ਵਿੱਚ ਚਲਾ ਜਾਂਦਾ, ਚੌਥੀ ਤੋਂ ਪੰਜਵੀਂ ਕਲਾਸ ਵਿੱਚ ਚਲਾ ਜਾਂਦਾ, ਪੰਜਵੀਂ ਤੋਂ ਛੇਵੀਂ ਕਲਾਸ ਵਿੱਚ ਚਲਾ ਜਾਂਦਾ। ਤੇ ਜੇ ਕਿਤੇ ਬੱਚਾ ਉਹ ਪ੍ਰੀਖਿਆ ਦੇ ਵਿੱਚ ਫੇਲ ਹੋ ਜੇ ਤੇ ਫਿਰ ਉਹ ਕਲਾਸ ਵਿੱਚ ਅੱਗੇ ਨਹੀਂ ਜਾਂਦਾ, ਫਿਰ ਉਹਨੂੰ ਉਸੇ ਕਲਾਸ ਵਿੱਚ ਰਹਿਣਾ ਪੈਣਾ। ਕਿਉਂ ਰਹਿਣਾ ਪੈਣਾ? ਕਿਉਂਕਿ ਉਹ ਇਮਤਿਹਾਨਾਂ ਵਿੱਚੋਂ ਦੀ ਪਾਸ ਹੋ ਕੇ ਨਹੀਂ ਨਿਕਲਿਆ। ਜਿਹੜਾ ਬੱਚਾ ਇਮਤਿਹਾਨਾਂ ਦੇ ਵਿੱਚ ਦੀ ਪਾਸ ਹੋ ਕੇ ਨਿਕਲਦਾ ਆ, ਜਿਹੜਾ ਬੱਚਾ ਇਮਤਿਹਾਨਾਂ ਦੇ ਸਮੇਂ ਪਾਸ ਹੋ ਕੇ ਨਿਕਲਦਾ ਆ, ਉਹ ਬੱਚਾ ਅਗਲੀ ਕਲਾਸ ਦੇ ਵਿੱਚ ਦਾਖਲ ਹੁੰਦਾ ਆ। ਇਸੇ ਤਰ੍ਹਾਂ ਸਾਡੇ ਰੂਹਾਨੀ ਜੀਵਨ ਦੇ ਵਿੱਚ ਵੀ ਹੈ, ਇਸੇ ਤਰ੍ਹਾਂ ਸਾਡੇ ਆਤਮਿਕ ਜੀਵਨ ਦੇ ਵਿੱਚ ਵੀ ਹੈ। ਮੇਰੇ ਭਾਈ ਭੈਣੋ, ਜਿਹੜੀ ਪ੍ਰੀਖਿਆ ਪਰਮੇਸ਼ਰ ਦੀ ਵੱਲੋਂ ਹੁੰਦੀ ਹੈ, ਜਦੋਂ ਪਰਤਾਵੇ ਆਉਣ ਤੇ ਉਹ ਪਰਤਾਵੇ ਸਾਨੂੰ ਪਰਮੇਸ਼ਰ ਸਾਡੀ ਅਸਲ ਸਾਡੀ ਉੱਨਤੀ ਦੇ ਲਈ ਹੁੰਦੇ ਆ। ਪਰਮੇਸ਼ਰ ਸਾਨੂੰ ਉਹਨਾਂ ਪਰਤਾਵਿਆਂ ਦੇ ਪਿੱਛੋਂ ਵਧਾਉਣਾ ਚਾਹੁੰਦਾ ਹੈ, ਜੇ ਅਸੀਂ ਸਫਲ ਨਿਕਲੀਏ ਤਾਂ, ਜੇ ਉਹਨਾਂ ਪਰਤਾਵਿਆਂ ਦੇ ਵਿੱਚ ਖਰੇ ਨਿਕਲੀਏ ਤਾਂ। ਜਿਵੇਂ ਅਬਰਾਹਮ ਦੇ ਜੀਵਨ ਵਿੱਚ ਐਡੀ ਵੱਡੀ ਪ੍ਰੀਖਿਆ ਆਈ, ਅਬਰਾਹਮ ਉਸ ਪ੍ਰੀਖਿਆ ਦੇ ਵਿੱਚੋਂ ਦੀ ਬਿਲਕੁਲ ਸਾਫ਼ ਸੁਥਰਾ ਹੋ ਕੇ ਨਿਕਲਿਆ ਤੇ ਪਰਮੇਸ਼ਰ ਨੇ ਉਹਨੂੰ ਅੱਗੇ ਨਾਲੋਂ ਵੀ ਦੁੱਗਣੀ ਆਸ਼ੀਸ਼ ਦੇ ਦਿੱਤੀ। ਮੈਂ ਤੁਹਾਡੇ ਨਾਲ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਗੱਲਬਾਤ ਕਰਨੀ ਚਾਹੁੰਦਾ ਹਾਂ। ਮੇਰੇ ਭਾਈ ਭੈਣੋ, ਯਾਕੂਬ ਦੀ ਪੱਤਰੀ ਬਾਈਬਲ ਦੇ ਵਿੱਚੋਂ ਪੜ੍ਹੀਏ। ਯਾਕੂਬ ਦੀ ਪੱਤਰੀ ਉਸ ਦਾ ਇੱਕ ਅਧਿਆਇ, ਪਵਿੱਤਰ ਬਾਈਬਲ ਨੂੰ ਖੋਲੋ। ਯਾਕੂਬ ਦੀ ਪੱਤਰੀ ਉਸ ਦਾ ਇੱਕ ਅਧਿਆਇ ਉਸ ਦੇ ਦੋ ਵਚਨ ਨੂੰ ਪੜ੍ਹਦੇ, ਉੱਥੇ ਲਿਖਿਆ, ਹੇ ਮੇਰੇ ਭਰਾਵੋ, ਜਾਂ ਤੁਸੀਂ ਭਾਂਤ ਭਾਂਤ ਦੇ ਪਰਤਾਵਿਆਂ ਵਿੱਚ ਪਵੋ ਤਾਂ ਇਹਨੂੰ ਪੂਰਨ ਆਨੰਦ ਦੀ ਗੱਲ ਜਾਣੋ, ਕਿਉਂ ਜੋ ਤੁਸੀਂ ਜਾਣਦੇ ਹੋ ਵੀ ਤੁਹਾਡੀ ਨਿਹਚਾ ਦੀ ਪ੍ਰੀਖਿਆ ਧੀਰਜ ਬਣਾਉਂਦੀ ਹੈ, ਅਤੇ ਧੀਰਜ ਦੇ ਕੰਮ ਨੂੰ ਪੂਰਿਆਂ ਹੋ ਲੈਣ ਦਿਓ ਵੀ ਤੁਸੀਂ ਸਿੱਧ ਅਤੇ ਸੰਪੂਰਨ ਹੋਵੋ ਅਤੇ ਤੁਹਾਨੂੰ ਕਿਸੇ ਗੱਲ ਦਾ ਘਾਟਾ ਨਾ ਹੋਵੇ। ਮੇਰੇ ਭਾਈਓ ਭੈਣੋ, ਇੱਥੇ ਕੀ ਲਿਖਿਆ ਗਿਆ? ਪਰਮੇਸ਼ਵਰ ਦਾ ਦਾਸ, ਪਰਮੇਸ਼ਵਰ ਦਾ ਬੰਦਾ, ਪਰਮੇਸ਼ਵਰ ਦਾ ਤਾਲਬ ਇਸ ਜਗ੍ਹਾ ਤੇ ਲਿਖਦਾ, ਹੇ ਮੇਰੇ ਭਰਾਵੋ, ਜਾਂ ਤੁਸੀਂ ਭਾਂਤ ਭਾਂਤ ਦੇ ਪਰਤਾਵਿਆਂ ਵਿੱਚ ਪਵੋ ਤਾਂ ਇਹਨੂੰ ਪੂਰਨ ਆਨੰਦ ਦੀ ਗੱਲ ਜਾਣੋ। ਜਦੋਂ ਪ੍ਰੀਖਿਆ ਰੂਹਾਨੀ ਤੌਰ ਤੇ ਤੁਹਾਡੀ ਜ਼ਿੰਦਗੀ 'ਚ ਆਉਂਦੀ ਹੈ, ਜਦੋਂ ਪ੍ਰੀਖਿਆ ਪਰਮੇਸ਼ਰ ਦੀ ਵੱਲੋਂ ਤੁਹਾਡੀ ਜ਼ਿੰਦਗੀ 'ਚ ਆਉਂਦੀ ਹੈ, ਤੇ ਦੁਖੀ ਨਾ ਹੋਇਓ ਉਸ ਸਮੇਂ।
ਇਹਨੂੰ ਲਿਖਿਆ ਪੂਰਨ ਆਨੰਦ ਦੀ ਗੱਲ ਜਾਣਿਓ, ਪੂਰਨ ਆਨੰਦ ਦੀ ਗੱਲ ਸਮਝਿਓ। ਮੈਂ ਤੁਹਾਨੂੰ ਪਰਮੇਸ਼ਵਰ ਦੇ ਜਿਉਂਦੇ ਕਲਾਮ ਦੇ ਰਾਹੀਂ ਦੱਸਣਾ ਚਾਹੁੰਦਾ, ਮੈਂ ਤੁਹਾਨੂੰ ਪਰਮੇਸ਼ਵਰ ਦੇ ਜਿਉਂਦੇ ਪੈਗਾਮ ਦੇ ਰਾਹੀਂ ਦੱਸਣਾ ਚਾਹੁੰਦਾ, ਮੈਂ ਤੁਹਾਨੂੰ ਖੁਦਾਵੰਦ ਦੇ ਜਿਉਂਦੇ ਵਚਨ ਦੇ ਨਾਲ ਜੋੜਨਾ ਚਾਹੁੰਦਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਪਰਤਾਵੇ ਆਉਣ, ਪ੍ਰੀਖਿਆ ਆਉਣ, ਪ੍ਰੀਖਿਆਵਾਂ ਹੋਣ ਤੁਹਾਡੀਆਂ, ਜਦੋਂ ਤੁਹਾਡੀ ਜ਼ਿੰਦਗੀ 'ਚ ਪਰਤਾਵੇ ਆਉਣ, ਖੁਦਾ ਤੁਹਾਨੂੰ ਪਰਖੇ, ਜਦੋਂ ਪਰਮੇਸ਼ਰ ਤੁਹਾਡੀ ਜ਼ਿੰਦਗੀ 'ਚ ਪ੍ਰੀਖਿਆ ਲੈ ਕੇ ਆਉਂਦਾ ਆ ਤੇ ਉਹਦੇ ਪਿੱਛੇ ਪਰਮੇਸ਼ਰ ਦੀ ਇੱਕ ਵੱਡੀ ਯੋਜਨਾ ਤੁਹਾਡੀ ਜ਼ਿੰਦਗੀ 'ਚ ਪੂਰੀ ਹੋਣ ਵਾਲੀ ਹੈ। ਪਰਮੇਸ਼ਰ ਤੁਹਾਡੀ ਜ਼ਿੰਦਗੀ ਦੇ ਵਿੱਚ ਆਪਣੀ ਇੱਕ ਵੱਡੀ ਯੋਜਨਾ ਨੂੰ ਪੂਰਾ ਕਰਨਾ ਚਾਹੁੰਦਾ ਆ। ਪਰਮੇਸ਼ਰ ਤੁਹਾਡੀ ਜ਼ਿੰਦਗੀ ਦੇ ਵਿੱਚ ਆਪਣੀ ਇੱਕ ਵੱਡੀ ਯੋਜਨਾ ਨੂੰ ਤੁਹਾਡੇ ਜੀਵਨ ਦੇ ਵਿੱਚ ਪ੍ਰਗਟ ਕਰਨਾ ਚਾਹੁੰਦਾ ਹੈ। ਇਸ ਲਈ ਲਿਖਿਆ ਇਸ ਨੂੰ ਪੂਰਨ ਆਨੰਦ ਦੀ, ਦੁੱਖ ਦੁਖੀ ਨਾ ਹੋਇਓ। ਇਹ ਦੁਖੀ ਹੋਣ ਦਾ ਸਮਾਂ ਨਹੀਂ ਹੈ, ਖੁਸ਼ ਹੋਣ ਦਾ ਟਾਈਮ ਹੈ। ਜਦੋਂ ਪ੍ਰੀਖਿਆ, ਜਦੋਂ ਦੁੱਖ, ਜਦੋਂ ਹਾਲਾਤ ਤੁਹਾਡੇ ਖਿਲਾਫ ਹੋਣ, ਜਦੋਂ ਪਰਿਸਥਿਤੀਆਂ ਤੁਹਾਡੇ ਖਿਲਾਫ ਹੋ ਜਾਣ, ਜਦੋਂ ਤੁਹਾਡੇ ਹਰੇਕ ਜਿਹੜਾ ਤੁਹਾਡੇ ਜੀਵਨ ਦਾ ਪਹਿਲੂ ਹੈ ਤੁਹਾਡੇ ਜੀਵਨ ਦੇ ਲਈ ਉਲਟ ਹੋ ਜਾਵੇ, ਖੁਸ਼ ਹੋ। ਜਦੋਂ ਦੁੱਖ ਆਉਣ, ਜਦੋਂ ਪਰਤਾਵੇ ਆਉਣ, ਜਦੋਂ ਪ੍ਰੀਖਿਆ ਆਵੇ, ਦੁਖੀ ਨਾ ਹੋਇਓ, ਉਦੋਂ ਖੁਸ਼ ਹੋਇਓ, ਕਿਉਂਕਿ ਇਹਦੇ ਮਗਰੋਂ ਹੁਣ ਤੁਹਾਡੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਆਪਣੀ ਵੱਡੀ ਯੋਜਨਾ ਨੂੰ ਪ੍ਰਗਟ ਕਰਨ ਵਾਲਾ। ਇਹਦੇ ਮਗਰੋਂ ਪਰਮੇਸ਼ਰ ਤੁਹਾਡੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਆਪਣੇ ਵੱਡੇ ਫਜ਼ਲ ਨੂੰ ਪ੍ਰਗਟ ਕਰਨ ਵਾਲਾ ਹੈ। ਮੇਰੇ ਭਾਈਓ ਤੇ ਭੈਣੋ, ਮੈਂ ਪਰਮੇਸ਼ਰ ਦਾ ਦਾਸ, ਮੈਂ ਪਰਮੇਸ਼ਰ ਦਾ ਤਾਲਬ ਹੁੰਦਿਆਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਤੁਹਾਡੇ ਨਾਲ ਇਹ ਗੱਲਬਾਤ ਕਰਨੀ ਚਾਹੁੰਦਾ ਹਾਂ ਕਿ ਪ੍ਰੀਖਿਆ ਤੋਂ ਮਗਰ ਹੀ ਆਸ਼ੀਸ਼ ਹੈ। ਅਯੂਬ ਜਿਹੜਾ ਪਰਮੇਸ਼ਰ ਦਾ ਬੰਦਾ ਸੀ, ਉਹਦੀ ਜ਼ਿੰਦਗੀ 'ਚ ਕਿੰਨੀ ਜ਼ਿਆਦਾ ਪ੍ਰੀਖਿਆ ਆਈ, ਉਹਦੇ ਜੀਵਨ ਦੇ ਵਿੱਚ ਕਿੰਨੀ ਵੱਧ ਕੇ ਪ੍ਰੀਖਿਆ ਆਈ, ਪਰ ਅਯੂਬ ਫਿਰ ਵੀ ਪਰਮੇਸ਼ਰ ਦੇ ਵਿੱਚ ਬਣਿਆ ਰਿਹਾ। ਅਯੂਬ ਫਿਰ ਵੀ ਪਰਮੇਸ਼ਰ ਦੀਆਂ ਆਗਿਆਵਾਂ ਤੇ ਚੱਲਦਾ ਰਿਹਾ। ਅਯੂਬ ਦੀ ਜ਼ਿੰਦਗੀ ਵਿੱਚ ਪਰਮੇਸ਼ਰ ਨੇ ਆਪਣੇ ਅਚਰਜ ਕੰਮ ਪ੍ਰਗਟ ਕੀਤੇ। ਅਯੂਬ ਦੀ ਜ਼ਿੰਦਗੀ ਵਿੱਚ ਪਰਮੇਸ਼ਰ ਨੇ ਆਪਣੇ ਅਦਭੁਤ ਕੰਮਾਂ ਨੂੰ ਪ੍ਰਗਟ ਕੀਤਾ। ਅਯੂਬ ਦੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਨੇ ਆਪਣੇ ਇੰਨੇ ਵੱਡੇ ਪਲਾਨ ਪੂਰੇ ਕੀਤੇ ਕਿ ਜਿਨ੍ਹਾਂ ਨੂੰ ਅਯੂਬ ਨੇ ਸੋਚਿਆ ਨਹੀਂ ਸੀ।
ਇਸ ਲਈ ਅਯੂਬ ਉਸ ਪ੍ਰੀਖਿਆ ਵਿੱਚ ਦੀ ਜਦੋਂ ਕਾਮਲ ਬਣ ਕੇ ਨਿਕਲਿਆ, ਸਿੱਧ ਬਣ ਕੇ ਨਿਕਲਿਆ, ਤੇ ਪਰਮੇਸ਼ਰ ਨੇ ਉਹਨੂੰ ਅੱਗੇ ਨਾਲੋਂ ਦੁੱਗਣੀ ਬਰਕਤ ਦਾ ਅਧਿਕਾਰੀ ਬਣਾ ਦਿੱਤਾ। ਪਰਮੇਸ਼ਰ ਨੇ ਉਹਦੇ ਲਈ ਦੂਣੀ ਆਸ਼ੀਸ਼ ਦੇ ਦਿੱਤੀ। ਪਰਮੇਸ਼ਰ ਤੁਹਾਨੂੰ ਵੀ ਜਿਸਮਾਨੀ ਰੂਪ ਦੇ ਵਿੱਚ ਵੀ ਔਰ ਰੂਹਾਨੀ ਰੂਪ ਦੇ ਵਿੱਚ ਵੀ ਪਰਮੇਸ਼ਰ ਵਧਾਵੇਗਾ। ਪਰ ਜਦੋਂ ਪ੍ਰੀਖਿਆ ਆਉਂਦੀ ਹੈ, ਉਸ ਸਮੇਂ ਸਾਨੂੰ ਹਿੱਲਣ ਦੀ ਲੋੜ ਨਹੀਂ, ਸਥਿਰ ਹੋਣ ਦੀ ਲੋੜ ਹੈ। ਉਸ ਸਮੇਂ ਸਾਨੂੰ ਪਰਮੇਸ਼ਰ ਦੇ ਵਿੱਚ ਰੂਹਾਨੀ ਤੌਰ ਤੇ ਵਧਣ ਦੀ ਲੋੜ ਹੈ। ਬਹੁਤੇ ਲੋਕ ਕੀ ਕਰਦੇ ਆ, ਜਦੋਂ ਵਧੀਆ ਸਾਰਾ ਸਿਸਟਮ ਹੁੰਦਾ ਆ ਉਦੋਂ ਧੰਨਵਾਦ ਧੰਨਵਾਦ ਪ੍ਰਭੂ, ਤੇ ਜਦੋਂ ਹਾਲਾਤ ਖਰਾਬ ਹੋ ਜਾਂਦੇ ਆ, ਜਦੋਂ ਦੁੱਖ ਆ ਜਾਂਦੇ ਆ, ਜਦੋਂ ਬਿਮਾਰੀ ਆ ਜਾਂਦੀ ਹੈ, ਜਦੋਂ ਪਰੇਸ਼ਾਨੀ ਆ ਜਾਂਦੀ ਹੈ, ਉਦੋਂ ਕਹਿੰਦੇ ਪ੍ਰਭੂ ਜੀ ਇਹ ਕੀ ਕੀਤਾ ਤੁਸੀਂ ਮੇਰੇ ਨਾਲ, ਤੁਸੀਂ ਮੇਰੀ ਜ਼ਿੰਦਗੀ 'ਚ ਦੁੱਖ ਕਿਉਂ ਦਿੱਤਾ? ਉਦੋਂ ਪ੍ਰਭੂ ਨੂੰ ਉਲਾਮੇ ਦੇਣੇ ਸ਼ੁਰੂ ਕਰ ਦਿੰਦੇ ਆ। ਮੇਰੇ ਭਾਈ ਭੈਣੋ, ਜੇ ਦੁੱਖ ਹੈ ਉਹਦੇ ਪਿੱਛੇ ਆਸ਼ੀਸ਼ ਹੈ, ਜੇ ਦੁੱਖ ਹੈ ਉਹਦੇ ਪਿੱਛੇ ਬਰਕਤ ਹੈ, ਜੇ ਦੁੱਖ ਹੈ ਉਹਦੇ ਪਿੱਛੇ ਪਰਮੇਸ਼ਰ ਦੀ ਵੱਡੀ ਕਿਰਪਾ ਆ। ਇਸ ਲਈ ਬਾਈਬਲ ਸਾਨੂੰ ਸਿਖਾਉਂਦੀ ਹੈ, ਜਦੋਂ ਪ੍ਰੀਖਿਆ ਹੋਵੇ ਤੇ ਇਹਨੂੰ ਪੂਰਨ ਆਨੰਦ ਦੀ ਗੱਲ ਜਾਣੋ। ਕਿਉਂ ਜਾਣੋ ਇਹਨੂੰ ਪੂਰਨ ਆਨੰਦ ਦੀ ਗੱਲ? ਕਿਉਂ ਜੋ ਤੁਸੀਂ ਜਾਣਦੇ ਹੋ ਤੁਹਾਡੀ ਨਿਹਚਾ ਦੀ ਪ੍ਰੀਖਿਆ ਧੀਰਜ ਬਣਾਉਂਦੀ ਹੈ। ਜਦੋਂ ਤੁਹਾਡੇ ਵਿਸ਼ਵਾਸ ਦੀ ਪਰਖ ਹੁੰਦੀ ਹੈ ਤੇ ਤੁਹਾਡੇ ਅੰਦਰ ਧੀਰਜ ਨੂੰ ਉਤਪੰਨ ਕਰਦੀ ਹੈ, ਤੁਹਾਡੇ ਅੰਦਰ ਧੀਰਜ ਨੂੰ ਉਤਪੰਨ ਕਰਦੀ ਹੈ। ਅਤੇ ਅੱਗੇ ਲਿਖਿਆ, ਧੀਰਜ ਦੇ ਕੰਮ ਨੂੰ ਪੂਰਾ ਹੋ ਲੈਣ ਦਿਓ। ਜਦੋਂ ਧੀਰਜ ਬਣਦਾ ਫਿਰ ਧੀਰਜ ਆਪਣਾ ਕੰਮ ਕਰਦਾ। ਜਦੋਂ ਤੁਹਾਡੇ ਅੰਦਰ ਸਬਰ ਪੈਦਾ ਹੋ ਗਿਆ, ਧੀਰਜ ਪੈਦਾ ਹੁੰਦਾ, ਫਿਰ ਉਹ ਆਪਣੇ ਕੰਮ ਨੂੰ ਪ੍ਰਗਟ ਕਰਦਾ, ਕੰਮ ਨੂੰ ਪੂਰਾ ਕਰਦਾ। ਕਿੱਦਾਂ? ਵੀ ਤੁਸੀਂ ਸਿੱਧ ਅਤੇ ਸੰਪੂਰਨ ਹੋਵੋ ਅਤੇ ਤੁਹਾਨੂੰ ਕਿਸੇ ਗੱਲ ਦਾ ਘਾਟਾ ਨਾ ਹੋਵੇ। ਧੀਰਜ ਫਿਰ ਤੁਹਾਨੂੰ ਜਿਹੜੀ ਸਟਰਗਲ ਹੈ ਤੁਹਾਡੀ ਜ਼ਿੰਦਗੀ 'ਚ, ਉਡੀਕ, ਸਬਰ, ਇਹ ਤੁਹਾਨੂੰ ਫਿਰ ਸਿੱਧ ਅਤੇ ਸੰਪੂਰਨ ਬਣਾਉਂਦਾ ਆ, ਇਹ ਤੁਹਾਨੂੰ ਸਿਖਾਉਂਦਾ ਆ। ਜਦੋਂ ਤੁਸੀਂ ਸਿੱਧ ਤੇ ਸੰਪੂਰਨ ਬਣ ਗਏ, ਫਿਰ ਵਚਨ ਕਹਿੰਦਾ ਤੁਹਾਨੂੰ ਕਿਸੇ ਗੱਲ ਦਾ ਘਾਟਾ ਨਹੀਂ ਹੋਵੇਗਾ। ਫਿਰ ਪਰਮੇਸ਼ਰ ਦਾ ਵਚਨ ਦੱਸਦਾ ਕਿ ਤੁਹਾਨੂੰ ਕਿਸੇ ਵੀ ਗੱਲ ਦਾ ਘਾਟਾ ਨਹੀਂ ਹੋਵੇਗਾ। ਪਰਮੇਸ਼ਰ ਤੁਹਾਡੇ ਜੀਵਨਾਂ ਦੇ ਵਿੱਚ ਆਪਣੀ ਵੱਡੀ ਕਿਰਪਾ ਨੂੰ ਬਹਾਲ ਕਰੇਗਾ। ਪਰਮੇਸ਼ਰ ਤੁਹਾਡੀਆਂ ਜ਼ਿੰਦਗੀਆਂ ਦੇ ਵਿੱਚ ਫਿਰ ਪਰਮੇਸ਼ਰ ਆਪਣੇ ਵੱਡੇ ਵੱਡੇ ਪਲਾਨ ਪ੍ਰਗਟ ਕਰੇਗਾ। ਪਰਮੇਸ਼ਰ ਦੀਆਂ ਵੱਡੀਆਂ ਵੱਡੀਆਂ ਯੋਜਨਾ ਜਿਹੜੀਆਂ ਨੇ ਤੁਹਾਡੀਆਂ ਜ਼ਿੰਦਗੀਆਂ ਦੇ ਅੰਦਰ ਪ੍ਰਗਟ ਹੋਣਗੀਆਂ। ਇਸ ਲਈ ਮੇਰੇ ਭਾਈਓ ਭੈਣੋ, ਵਿਸ਼ਵਾਸ ਦੀ ਪਰਖ ਹੋਣਾ ਬਹੁਤ ਜ਼ਰੂਰੀ ਹੈ। ਸਦਰਕ, ਮੇਸ਼ਕ, ਅਬਦਨਗੋ ਦਾ ਵਿਸ਼ਵਾਸ ਪਰਖਿਆ ਗਿਆ ਤੇ ਅੱਗ ਦੀਆਂ ਭੱਠੀਆਂ ਦੇ ਤਾਅ ਨੂੰ ਠੰਡਿਆਂ ਕਰ ਦਿੱਤਾ।
ਆਪਣੇ ਪਰਮੇਸ਼ਰ ਦੀ ਗੱਲ ਨੂੰ ਠੁਕਰਾਇਆ ਨਹੀਂ ਉਹਨਾਂ ਉਹਨਾਂ ਨੇ ਪਰਮੇਸ਼ਰ ਦੇ ਪਵਿੱਤਰ ਵਚਨ ਦੀ ਪਾਲਣਾ ਕੀਤੀ। ਉਹਨਾਂ ਨੇ ਪਰਮੇਸ਼ਰ ਦੇ ਜਿਉਂਦੇ ਕਲਾਮ ਦੀ ਪਾਲਣਾ ਕੀਤੀ। ਉਹਨਾਂ ਨੇ ਜਿਉਂਦੇ ਪੈਗਾਮ ਦੀ ਪਾਲਣਾ ਕੀਤੀ। ਪਰਮੇਸ਼ਰ ਨੂੰ ਛੱਡ ਰਾਜੇ ਦੇ ਕਿਸੇ ਕਾਨੂੰਨ ਅੱਗੇ ਝੁਕੇ ਨਹੀਂ। ਔਰ ਬਾਈਬਲ ਨੂੰ ਬਾਈਬਲ ਸਿਖਾਉਂਦੀ ਹੈ ਕਿ ਸਦਰਕ ਮੇਸ਼ਕ ਦੇ ਈਮਾਨ ਨੇ, ਉਹਨਾਂ ਦੇ ਵਿਸ਼ਵਾਸ ਨੇ, ਜਦੋਂ ਖੁਦਾ ਨੇ ਵੇਖਿਆ ਕਿ ਇਹਨਾਂ ਦਾ ਵਿਸ਼ਵਾਸ ਖਰਾ ਆ, ਇਹਨਾਂ ਦਾ ਵਿਸ਼ਵਾਸ ਨੇਕ ਹੈ, ਤੇ ਪਰਮੇਸ਼ਰ ਫਿਰ ਆਪ ਉਹਨਾਂ ਦੀ ਉਸ ਬਲਦੀ ਹੋਈ ਅੱਗ ਦੀ ਭੱਠੀ ਦੇ ਵਿੱਚ ਖੜਾ ਹੋਇਆ ਤੇ ਅੱਗ ਦੇ ਤਾਅ ਨੂੰ ਠੰਡਾ ਕਰ ਦਿੱਤਾ। ਮੇਰੇ ਭਾਈ ਭੈਣੋ, ਹਾਲਾਤ ਜਿੰਨੇ ਮਰਜ਼ੀ ਤੁਹਾਡੇ ਖਿਲਾਫ ਖੜੇ ਹੋਣ, ਪਰਿਸਥਿਤੀਆਂ ਤੁਹਾਡੇ ਖਿਲਾਫ ਹੋਣ, ਜਿੰਨੀਆਂ ਮਰਜ਼ੀ ਵੀ ਮੁਸੀਬਤਾਂ ਤੁਹਾਡੇ ਵਿਰੁੱਧ ਵਿੱਚ ਹੋਣ, ਪਰ ਯਾਦ ਰੱਖੋ ਜਦੋਂ ਤੁਹਾਡਾ ਪਰਮੇਸ਼ਰ ਤੁਹਾਡੇ ਨਾਲ ਖੜ ਗਿਆ, ਫਿਰ ਕਿਸੇ ਵੀ ਆਫਤ ਦੀ, ਕਿਸੇ ਵਿਪਤਾ ਦੀ, ਕਿਸੇ ਕਸ਼ਟ ਦੀ ਜੁਰਤ ਨਹੀਂ ਹੈ ਕਿ ਉਹ ਤੁਹਾਡਾ ਵਾਲ ਵੀ ਵਿੰਗਾ ਕਰ ਜਾਵੇ। ਇਸ ਲਈ ਸਾਨੂੰ ਵਿਸ਼ਵਾਸ ਵਿੱਚ ਖਰੇ ਬਣਨ ਦੀ ਲੋੜ ਹੈ, ਸਾਨੂੰ ਈਮਾਨ ਵਿੱਚ ਖਰੇ ਬਣਨ ਦੀ ਲੋੜ ਹੈ, ਸਾਨੂੰ ਨਿਹਚਾ ਦੇ ਵਿੱਚ ਖਰੇ ਬਣਨ ਦੀ ਲੋੜ ਹੈ। ਇਸ ਲਈ ਸਾਡਾ ਵਿਸ਼ਵਾਸ ਖਰਾ ਹੋਣਾ ਚਾਹੀਦਾ, ਸਾਡਾ ਈਮਾਨ ਖਰਾ ਹੋਣਾ ਚਾਹੀਦਾ। ਜਦੋਂ ਸਾਡਾ ਈਮਾਨ ਖਰਾ ਹੋਵੇਗਾ, ਜਦੋਂ ਸਾਡਾ ਵਿਸ਼ਵਾਸ ਖਰਾ ਹੋਵੇਗਾ, ਉਸ ਸਮੇਂ ਪਰਮੇਸ਼ਰ ਸਾਡੇ ਜੀਵਨਾਂ ਦੇ ਵਿੱਚ ਆਪਣੀ ਦਇਆ ਨੂੰ ਪ੍ਰਗਟ ਕਰੇਗਾ। ਪ੍ਰਭੂ ਫਿਰ ਸਾਨੂੰ ਵੱਡੀਆਂ ਬੁਲੰਦੀਆਂ ਤੇ ਲੈ ਕੇ ਜਾਵੇਗਾ। ਜਿੱਦਾਂ ਬੱਚਾ ਨੈਕਸਟ ਕਲਾਸ ਵਿੱਚ ਜਾਣ ਤੋਂ ਪਹਿਲਾਂ, ਅਗਲੀ ਕਲਾਸ ਵਿੱਚ ਜਾਣ ਤੋਂ ਪਹਿਲਾਂ ਬੱਚੇ ਦੀ ਪ੍ਰੀਖਿਆ ਹੁੰਦੀ ਹੈ, ਜਿੱਦਾਂ ਬਾਰਿਸ਼ ਦੇ ਆਉਣ ਤੋਂ ਪਹਿਲਾਂ ਔੜਾਂ ਲੱਗਦੀਆਂ ਆ ਔਰ ਮੌਸਮ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਜਦੋਂ ਜਿਹਨੂੰ ਆਪਾਂ ਕਹਿੰਦੇ ਆ ਵੀ ਬੜਾ ਹੁੰਮ ਹੈ, ਹਨਾ, ਗੁੰਮ ਲੱਗ ਗਏ ਆ, ਜਿਹਨੂੰ ਅਸੀਂ ਔੜ ਕਹਿੰਦੇ ਆ ਵੀ ਔੜਾਂ ਲੱਗੀਆਂ ਹੋਈਆਂ, ਤੇ ਇਹ ਯਾਦ ਰੱਖੋ ਔੜਾਂ ਤੋਂ ਬਾਅਦ ਵਰਖਾ ਹੋਣ ਵਾਲੀ ਹੈ। ਪਰਮੇਸ਼ਰ ਦੇ ਵਚਨ 'ਚ ਵੀ ਲਿਖਿਆ ਵੀ ਜਦੋਂ ਸੰਘਣੀ ਘਟਾ ਚੜ੍ਹੀ ਹੋਵੇ ਔਰ ਚਾਰੇ ਪਾਸੇ ਦੀਆਂ ਹਵਾਵਾਂ ਬੰਦ ਹੋਣ, ਤੇ ਸਮਝ ਲਓ ਇਹਦੇ ਪਿੱਛੋਂ ਕੀ ਹੋਣ ਵਾਲੀ ਹੈ, ਭਾਰੀ ਵਰਖਾ ਹੋਣ ਵਾਲੀ ਹੈ। ਮੇਰੇ ਭਾਈ ਭੈਣੋ, ਪਰਮੇਸ਼ਰ ਇਸੇ ਤਰ੍ਹਾਂ ਸਾਡੇ ਜੀਵਨ ਦੇ ਵਿੱਚ ਵੀ ਬਰਕਤ ਤੋਂ ਪਹਿਲਾਂ ਔੜਾਂ ਨੂੰ ਲੈ ਕੇ ਆਉਂਦਾ ਆ। ਬਰਕਤ ਤੋਂ ਪਹਿਲਾਂ, ਆਸ਼ੀਸ਼ ਤੋਂ ਪਹਿਲਾਂ ਪਰਮੇਸ਼ਰ ਸਾਡੀ ਜ਼ਿੰਦਗੀ 'ਚ ਪ੍ਰੀਖਿਆ ਨੂੰ ਲੈ ਕੇ ਆਉਂਦਾ। ਤੁਸੀਂ ਜਾਣਦੇ ਹੋ ਪਰਮੇਸ਼ਰ ਨੇ ਅਬਰਾਹਮ ਨੂੰ ਕਈ ਵਰਿਆਂ ਤੱਕ ਉਹਦੀ ਪ੍ਰੀਖਿਆ ਕੀਤੀ, ਉਹਦੇ ਵਿਸ਼ਵਾਸ ਨੂੰ ਪਰਖਿਆ, ਪਰ ਅਬਰਾਹਮ ਦਾ ਵਿਸ਼ਵਾਸ ਅਟਲ ਸੀ। ਅਬਰਾਹਮ ਆਪਣੇ ਵਿਸ਼ਵਾਸ ਵਿੱਚ ਖਰਾ ਉਤਰਿਆ। ਪਰਮੇਸ਼ਰ ਨੇ ਅਬਰਾਹਮ ਦੇ ਜੀਵਨ ਦੇ ਵਿੱਚ ਆਪਣੇ ਵਚਨ ਨੂੰ ਪੂਰਾ ਕੀਤਾ ਹੈ। ਪਰਮੇਸ਼ਰ ਨੇ ਆਪਣੇ ਦਾਸ ਅਬਰਾਹਮ ਨੂੰ ਇੱਕ ਪੁੱਤਰ ਦਿੱਤਾ। ਬਾਈਬਲ ਦੇ ਵਿੱਚ ਲਿਖਿਆ ਗਿਆ ਉਸ ਦਾ ਨਾਮ ਇਸਹਾਕ ਰੱਖਿਆ ਗਿਆ ਔਰ ਇਸਹਾਕ ਵੱਡਾ ਹੋਇਆ। ਪਰਮੇਸ਼ਰ ਨੇ ਕਿਹਾ, ਅਬਰਾਹਮ, ਜਿਹੜੇ ਪੁੱਤਰ ਨੂੰ ਤੂੰ ਸਭ ਤੋਂ ਵੱਧ ਪਿਆਰ ਕਰਦਾ ਆ, ਇਸ ਤਰ੍ਹਾਂ ਕਰ, ਅਮੋਰੀਆ ਪਹਾੜ ਦੇ ਉੱਤੇ ਚੱਲ ਔਰ ਉਸ ਪਹਾੜ ਦੇ ਉੱਤੇ ਆਪਣੇ ਪੁੱਤਰ ਦੀ ਬਲੀ ਦੇ ਦੇ, ਆਪਣੇ ਪੁੱਤਰ ਦੀ ਕੁਰਬਾਨੀ ਦੇ ਦੇ। ਅਬਰਾਹਮ ਨੇ ਕੋਈ ਵੀ ਦੂਜੀ ਗੱਲ ਨਹੀਂ ਕੀਤੀ। ਅਬਰਾਹਮ ਆਪਣੇ ਪੁੱਤਰ ਨੂੰ ਲੈ ਕੇ ਅਮੋਰੀਆ ਦੇ ਪਹਾੜ ਵੱਲ ਚਲਾ ਗਿਆ ਔਰ ਤਿੰਨ ਦਿਨ ਦਾ ਸਫ਼ਰ ਤੈਅ ਕਰਕੇ ਜਦੋਂ ਅਮੋਰੀਆ ਦੇ ਪਹਾੜ ਦੇ ਉੱਤੇ ਪਹੁੰਚੇ ਤੇ ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ, ਅਬਰਾਹਮ ਜਿਹੜਾ ਰਸਤੇ ਵਿੱਚ ਲੱਕੜਾਂ ਚੁਗਦਾ ਹੁੰਦਾ ਆ ਔਰ ਅਬਰਾਹਮ ਨੇ ਇੱਕ ਵੇਦੀ ਬਣਾਈ ਔਰ ਲੱਕੜਾਂ ਚਿਣੀਆਂ, ਉਹਦੇ ਉੱਤੇ ਆਪਣੇ ਪੁੱਤਰ ਨੂੰ ਲਟਾ ਦਿੱਤਾ, ਰੱਸੇ ਦੇ ਨਾਲ ਬੰਨ੍ਹ ਲਿਆ ਔਰ ਜਿਹੜੀ ਹੱਥ ਵਿੱਚ ਛੁਰੀ ਸੀਗੀ, ਛੁਰੀ ਉਹ ਮਾਰਨ ਲੱਗਾ ਤੇ ਪਰਮੇਸ਼ਰ ਨੇ ਆਵਾਜ਼ ਦੇ ਕੇ ਕਿਹਾ, ਅਬਰਾਹਮ, ਆਪਣੇ ਪੁੱਤਰ ਨੂੰ ਤੂੰ ਹੱਥ ਨਾ ਲਾਈ, ਮੈਂ ਤੇਰਾ ਪਿਆਰ ਪਰਖਣਾ ਸੀਗਾ ਕਿ ਤੇਰਾ ਪਿਆਰ ਕਿਤੇ ਮੇਰੇ ਨਾਲੋਂ ਵੱਧ ਕਿਤੇ ਤੇਰੇ ਪੁੱਤਰ ਦੇ ਨਾਲ ਤਾਂ ਨਹੀਂ। ਮੈਂ ਤੇਰੇ ਪਿਆਰ ਨੂੰ ਪਰਖ ਲਿਆ, ਤੂੰ ਅੱਜ ਵੀ ਮੈਨੂੰ ਪਿਆਰ ਕਰਦਾ ਏਂ, ਅੱਜ ਵੀ ਤੂੰ ਮੇਰੇ ਵਚਨ ਦੀ ਪਾਲਣਾ ਕਰਦਾ ਏਂ। ਅਬਰਾਹਮ, ਅੱਜ ਤੋਂ ਤੂੰ ਮੇਰਾ ਦੋਸਤ ਏਂ। ਪਰਮੇਸ਼ਰ ਨੇ ਅਬਰਾਹਮ ਦੇ ਨਾਲ ਬਹੁਤ ਸਾਰੇ ਵਾਅਦੇ ਕੀਤੇ। ਪਰਮੇਸ਼ਰ ਨੇ ਉਸ ਸਮੇਂ ਤੋਂ ਬਾਅਦ ਅਬਰਾਹਮ ਨੂੰ ਇੰਨੀਆਂ ਆਸ਼ੀਸ਼ਾਂ ਦਾ ਅਧਿਕਾਰੀ ਬਣਾਇਆ, ਇੰਨੀਆਂ ਬਰਕਤਾਂ ਦਾ ਅਧਿਕਾਰੀ ਬਣਾਇਆ। ਪਰਮੇਸ਼ਰ ਨੇ ਅਬਰਾਹਮ ਦੇ ਨਾਂ ਨੂੰ ਵੱਡਾ ਕਰ ਦਿੱਤਾ। ਪਰਮੇਸ਼ਰ ਨੇ ਆਪਣੇ ਵਾਅਦੇ ਅਬਰਾਹਮ ਦੀ ਜ਼ਿੰਦਗੀ 'ਚ ਪੂਰੇ ਕੀਤੇ। ਪਰਮੇਸ਼ਰ ਨੇ ਉਹਦੀ ਅੰਸ਼ ਨੂੰ ਵਧਾਇਆ। ਪਰਮੇਸ਼ਰ ਨੇ ਅਬਰਾਹਮ ਦੇ ਦੁਆਰਾ ਧਰਤੀ ਦੇ ਸਾਰੇ ਘਰਾਣਿਆਂ ਨੂੰ ਬਰਕਤ ਦਿੱਤੀ। ਪਰਮੇਸ਼ਰ ਨੇ ਆਪਣੇ ਦਾਸ ਅਬਰਾਹਮ ਦੇ ਵਸੀਲੇ ਦੇ ਨਾਲ ਸਾਰੀ ਦੁਨੀਆ ਨੂੰ ਆਸ਼ੀਸ਼ ਦਾ ਕਾਰਨ ਬਣਾਇਆ। ਮੇਰੇ ਭਾਈ ਭੈਣੋ, ਪਰਮੇਸ਼ਰ ਜਿਹੜਾ ਆ ਉਹ ਬਰਕਤ ਦਿੰਦਾ ਆ, ਪਰ ਬਰਕਤ ਉਦੋਂ ਦਿੰਦਾ ਆ ਜਦੋਂ ਤੁਸੀਂ ਪ੍ਰੀਖਿਆ ਦੇ ਵਿੱਚ ਸਫਲ ਹੋ ਕੇ ਨਿਕਲਦੇ ਹੋ, ਜਦੋਂ ਤੁਸੀਂ ਪਰਤਾਵਿਆਂ ਦੇ ਵਿੱਚ ਦੀ ਖਰੇ ਹੋ ਕੇ ਨਿਕਲਦੇ ਹੋ। ਉਸ ਸਮੇਂ ਪਰਮੇਸ਼ਰ ਤੁਹਾਡੇ ਜੀਵਨ ਦੇ ਵਿੱਚ ਆਪਣੀ ਬਰਕਤ ਨੂੰ ਬਹਾਲ ਕਰਦਾ। ਸੋ ਪਰਮੇਸ਼ਰ ਤੁਹਾਨੂੰ ਇਹਨਾਂ ਵਚਨਾਂ ਦੇ ਦੁਆਰਾ ਵੱਡੀ ਬਰਕਤ ਦੇਵੇ, ਵੱਡੀ ਆਸ਼ੀਸ਼ ਦੇਵੇ ਔਰ ਪਰਮੇਸ਼ਰ ਆਪਣੀ ਕਿਰਪਾ ਕਰੇ। ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ।